ਉਹ ਚੋਕੀ ਤੇ ਤੇ ਹੈ ਹੀ ਨਹੀਂ ਤੁਹਾਨੂੰ ਵੀ ਪਤਾ ਜੇ ਤੁਸੀਂ ਮੈਨੂੰ ਦੱਸ ਦਿਓ ਬਾਹਰ ਜਾ ਰਹੇ ਗੱਲਾਂ ਗੱਲ ਕਰਨ ਲੱਗੇ ਨੇ ਇੱਦਾਂ ਕਹਿੰਦਾ ਭਾਈ ਲਾਂ ਬਾਹਰ ਖੇਰ ਲਓ ਆਈਡੀਆ ਇਹ ਪਹਿਲੀ ਵਾਰ ਤੋਂ ਫੇਸ ਨਹੀਂ ਆਇਆ ਕਿ ਅਸੀਂ ਕੀ ਪਾਦਾਗਾ ਇੱਥੇ ਸਾਡਾ ਨਾਕਾ ਲੱਗਿਆ ਹੋਇਆ ਸੀ ਪਸ਼ੰਬਰ ਜਿਹੜਾ ਸਾਡਾ ਏਐਸਆਈ ਨਾਲ ਸਾਹਮਣੇ ਗੱਲ ਕਰਿਆ ਸੀ ਕਿੰਨੇ ਗੱਲਾਂ ਕਰ ਰਹੇ ਸਨ ਸਾਨੂੰ ਕੁਝ ਆਵਾਜ਼ ਆਈ ਤਾਂ ਅਸੀਂ ਜਾ ਕੇ ਦੇਖਿਆ ਇੱਥੇ ਸੜਕ ਨੂੰ ਥੋੜਾ ਡੈਮੇਜ ਹੋਇਆ ਬਾਈਪਾਸ ਦੇ ਉੱਤੇ ਲਾਕਾਊਟ ਤੋਂ ਕਿੰਨੀ ਦੂਰ ਹੈ ਕਿਤੇ ਪੁਲਿਸ ਮੁਲਾਜ਼ਮ ਨੇ ਚੌਕੀ ਦੇ ਵਿੱਚ ਜਿਹੜੀ ਤੁਸੀਂ ਚੌਕੀ ਸੋ ਕੋਲ ਕਹਿ ਰਹੇ ਹੋ ਉੱਥੇ ਕੋਈ ਬੰਦਾ ਨਹੀਂ ਹੈ ਔਰ ਕਾਫੀ ਦਿਨ ਦੀ ਬੰਦ ਹੈ ਜਿਆਦਾ ਤੁਸੀਂ ਮੈਨੂੰ ਦੱਸ ਦਿਓ ਤੁਹਾਡੇ ਜਿੱਥੇ ਰਹਿੰਦੇ ਹੋ ਦੇਖੋ ਦੱਸੇ ਅੱਛਾ ਦੂਜੀ ਗੱਲ ਅਰੇ ਹਰੇਕ ਚੀਜ਼ ਨੂੰ ਆਪਾਂ ਕਰ ਰੇਡ ਅਟੈਕ ਕਹਿ ਦਿੰਦੇ ਆ ਹਰ ਚੀਜ਼ ਨੂੰ ਹਰ ਬੰਦਾ ਹੈ ਤੁਸੀਂ ਵੀ ਇੰਪੈਕਟ ਦੇਖਿਆ ਜੋ ਆਪਾਂ ਦੇਖ ਕੇ ਆਏ ਹਾਂ ਸੜਕ ਤੇ ਮਤਲਬ ਤੁਸੀਂ ਇਹ ਨੂੰ ਮੈਂ ਤੁਹਾਨੂੰ ਹੀ ਸਵਾਲ ਪੁੱਛਦਾ ਤੁਸੀਂ ਇਹਨੂੰ ਗ੍ਰੇਨੇਡ ਅਟੈਕ ਕਹਿ ਸਕਦੇ ਹੋ ਜੇ ਕੋਈ ਇੱਕ ਮਿੰਟ ਯਾਰ ਯਾਰ ਕੋਈ ਦਵਾਰ ਨੂੰ ਆਇਆ ਕੋਈ ਉੱਥੇ ਦਵਾਰ ਹੈ ਆਪਾਂ ਛੱਡ ਦੀਏ ਗੱਲਾਂ ਵੀ ਪੁਲਿਸ ਤਾਂ ਕਹਿਣ ਦੀ ਉਹ ਕਿ ਦਵਾਰ ਦੇ ਨਾਲ ਹੈ ਲੱਗਦਾ ਉਹਨੂੰ ਕੋਈ ਇੰਪੈਕਟ ਆਇਆ ਤੁਸੀਂ ਦੱਸੋ ਨਾ ਇਸ ਗੱਲ ਨੂੰ ਕਿ ਤੋਂ ਆਪਾਂ ਇਹਦੇ ਇਨਵੈਸਟੀਗੇਟ ਕਰ ਰਹੇ ਹਾਂ ਸਾਡੇ ਲੜਕਿਆਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸਭ ਤੋਂ ਪਹਿਲਾਂ ਔਰ ਉਥੇ ਐਸਐਚਓ ਸਾਹਿਬ ਆ ਗਏ ਹੁਣ ਮੈਂ ਆ ਗਿਆ ਬਾਕੀ ਆਫਸਰ ਨੇ ਫੋਰੈਂਸਿਕ ਟੀਮ ਨੂੰ ਆ ਕੇ 75 ਵਾਲਾਂ ਨੂੰ ਬੜੀ ਇੱਕ ਗੱਲ ਮੈਂ ਤੁਹਾਨੂੰ ਕਲੀਅਰ ਕਹਿ ਰਿਹਾ ਕਿ ਜੇ ਗ੍ਰਨੇਡ اٹੈਕ ਹੋਵੇ ਜੀ ਉਸੇ ਸਾਰੇ ਇਨੇ ਪੜੇ ਲਿਖੇ ਲੋਕ ਉਹਦਾ ਇੰਪੈਕਟ ਇੰਨਾ ਹੀ ਹੁੰਦਾ ਜੋ ਤੁਸੀਂ ਦੇਖਿਆ ਸਰ ਭਾਈ ਇੱਕ ਲੋਕ ਜਾਂ ਅਰਾਮਤ ਹੋਇਆ ਕੋਈ ਬੜੀ ਆਈ ਜਾਂ ਅਰਾਮਤ ਹੋਇਆ ਜੀ ਮੇਰੀ ਗੱਲ ਸੁਣੋ ਮੈਨੂੰ ਤਾਂ ਪਤਾ ਨਹੀਂ ਕਿਹੜਾ ਕਲਿੱਪ ਦੀ ਗੱਲ ਕਰ ਰਹੇ ਹੋ ਤੁਸੀਂ ਦੱਸੋ ਮੇਨੂੰ ਸਾਡੇ ਐਸਐਚਓ ਸਾਹਿਬ ਦੇ ਖੜੇ ਹੈ ਇੱਕ ਮਿੰਟ ਯਾਰ ਦੇਖੋ ਇੰਨੀ ਜਲਦੀ ਕਹਿਣਾ ਵੀ ਕੀ ਲੱਗਦਾ ਮੈਂ ਤਾਂ ਤੁਹਾਨੂੰ ਇੱਕ ਸਵਾਲ ਇੱਕੋ ਹੀ ਕਰ ਰਿਹਾ ਸਾਰਿਆਂ ਨੂੰ ਬੜਾ ਕਲੀਅਰ ਵੀ ਜੇ ਕੋਈ ਗਰਨੇਡ ਜਿਹੜੀ ਗੱਲ ਆਪਾਂ ਹਰੇਕ ਨੂੰ ਗਰਨੇਡਰ ਟੈਕ ਪੜਾ ਦਿੰਦੇ ਆ ਤੁਸੀਂ ਮੈਨੂੰ ਦੱਸੋ ਕਿ ਗਰਨੇਡਰ ਟੈਕ ਹੋਵੇ ਤਾਂ ਉਹਦੀ ਕੰਦ ਹੈ ਜਾਂ ਹੋਰ ਚੀਜ਼ਾਂ ਨੂੰ ਕੋ ਡੈਮੇਜ ਨਾ ਹੋਵੇ ਸੋ 39 ਪਪੇਟ ਵੀ ਨਹੀਂ ਉਤਰਿਆ ਆਪਾਂ ਨੂੰ ਹਰੇਕ ਗੱਲ ਨੂੰ ਇਸ ਤਰ੍ਹਾਂ ਕਹਿ ਦੇਣਾ ਸੋ ਮੇਰੀ ਇੱਕ ਗੁਜ਼ਾਰਿਸ਼ ਹੈ ਤੁਹਾਨੂੰ ਆਪਾਂ ਸਾਰੇ ਰਿਸਪੌਂਸਿਬਲ ਸਿਟੀਜ਼ਨ ਆਪਾਂ ਗੱਲ ਉਹ ਕਰੀਏ ਜਿਹੜੀ ਤੁਹਾਨੂੰ ਆਪ ਮਹਿਸੂਸ ਵੀ ਹੋਵੇ ਆਪਾਂ ਸਾਰੇ ਉੱਤੇ ਖੜੇ ਕੋਈ ਲੁਕੋ ਕੇ ਤਾਂ ਗੱਲ ਕਰਨੀ ਹੈ ਇੱਕ ਮਿੰਟ ਯਾਰ ਇੱਕ ਮਿੰਟ ਯਾਰ ਤੁਹਾਡੀ ਜਾਂਚ ਕੀ ਆਇਆ ਤੁਸੀਂ ਦੱਸੋ ਪਹਿਲਾਂ ਜਾਂਚ ਜੋ ਪਿੰਲੀ ਮੈਂ ਤੁਹਾਡੇ ਨਾਲ ਹੀ ਮੈਂ ਦੇਖੀ ਆ ਹੁਣ ਆਕੇ ਮੈਂ ਤਾਂ ਇਹ ਦੇਖਿਆ ਕਿ ਉਸ ਇੰਪੈਕਟ ਸਿਰਫ ਸੜਕ ਦੇ ਉੱਤੇ ਥੋੜਾ ਰੋੜੀਆਂ ਜਿਹੜੀਆਂ ਆ ਗਈਆਂ ਉਹਨਾਂ ਦੇ ਉੱਤੇ ਇੰਪੈਕਟ ਆਏਗੀ ਉੱਪਰਲੀ ਲੇਅਰ ਆ ਉਹ ਇੰਨ ਡੀਪ ਕੋਈ ਲੇਅਰ ਤੇ ਨਹੀਂ ਮਿਲਦਾ ਕੁਦਵਾਰ ਨੇੜੇ ਆ ਕੋਈ ਉਸੇ ਕੋਈ ਨਹੀਂ ਆ ਪਹਿਲੀ ਗੱਲ ਕਰਨਾ ਦੁਹਾਰਨਾ ਕਿ ਟੋਪੀ ਉੱਤੇ ਕੋਈ ਹੈ ਨਹੀਂ ਉਹਨੂੰ ਵੀ ਪਤਾ ਨਹੀਂ ਸਕਦਾ ਇਹ ਨਾਟਕੇ ਵਾਲੇ ਜਿਹੜਾ ਲੜਕਿਆਂ ਨੂੰ ਮੈਂ ਪੁੱਛੀ ਆ ਗੱਲ ਉਹ ਕਹਿੰਦੇ ਸਾਡਾ ਸੀ ਆਪਣੀ ਚੈਕਿੰਗ ਕਰ ਰਹੇ ਸੀਗੇ ਸਾਨੂੰ ਆਵਾਜ਼ ਆਈ ਤਾਂ ਸੀ ਭੱਜ ਕੇ ਜਾ ਕੇ ਦੇਖਿਆ ਸਾਨੂੰ ਕੋਈ ਦੇਖਿਆ ਨਹੀਂ ਬਾਅਦ ਅਸੀਂ ਉਹ ਚੀਜ਼ ਦੇਖੀ ਕਿ ਫੋਮੈਸ ਤੁਹਾਡੇ ਨਾਲ ਹੀ ਬੜਾ ਕਲੀਅਰਲੀ ਸਭ ਨੂੰ ਕਹਿ ਰਿਹਾ ਕਿ ਫਾਮ ਫੜਾਉਣ ਵਾਲੇ ਦੇ ਖਿਲਾਫ ਆਪਾਂ ਐਕਸ਼ਨ ਵੀ ਲਵਾਂਗੇ ਇਹ ਫਾਮ ਕਾ ਲੋਕਾਂ ਨੂੰ ਪਹਿਲੇ ਕਰਨ ਔਰ ਗਲਤ ਫੂਆ ਕਰਾ ਕੇ ਚਲਾਉਣੀ ਇਸ ਰੋਂਗ ਥਿੰਗ ਅਪਰ ਰਿਸਪੌਂਸਿਬਿਲਟੀ ਆ ਤੇ ਆਈ ਸਰ ਆਖਿਰ ਤੱਕ ਹੈ ਨਾ ਕਿਸੇ ਤੋਂ ਕਾਫੀ ਦੂਰ ਦੂਰ ਤੱਕ ਧਵਾਕੇ ਦੀ ਆਵਾਜ਼ ਹੈ ਮਲਾਕਪਤ ਰਹਿ ਕੇ ਚੌਕੀ ਤੇ ਸਰ ਨਹੀਂ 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 ਚੌਕੀ ਮੈਂ ਤੁਹਾਨੂੰ ਉਹੀ ਦੱਸ ਰਿਹਾ ਤੁਸੀਂ ਸਾਰੇ ਲੋਕਲ ਰਹਿੰਦੇ ਹੋ ਚੌਕੀ ਤੇ ਬਹੁਤ دیر ਦੀ ਬੰਦਾ ਜਦੋਂ ਮੈਂ ਪਹਿਲਾਂ ਇੱਥੇ ਪੋਸਟਰ ਉਦੋਂ ਨਹੀਂ ਬੰਦ ਕੀਤੀ ਹੋਈ ਹੈ ਸਰ ਜੇ ਇੱਕ ਵਾਰੀ ਗੱਲ ਕਰੀਏ ਪਹਿਲਾਂ ਧਵਾਕੇ ਦੀ ਬਾਤ ਪੂਰਾ ਹੋ ਜਾ ਕਰੋ ਹਾਂਜੀ ਸਰ ਇਹ ਚਾਰ ਚਾਂਮਰਤੀ ਇੱਥੇ ਲਿਆ ਕੇ ਬੰਨ੍ਹੇ ਲਵਾ ਕੇ ਗਏ ਰਹੇ ਜੀ ਦੇਪਲਾਂ ਸੀ ਜੇ ਨਾ ਹੁਣ ਹੁਣ ਤਾਂ ਤੁਸੀਂ ਕਦੇ ਚੌਂਕੀ ਸੱਤਿਆ ਕੋਈ ਚੀਜ਼ ਸਮਾਨ ਦੇਖ ਲੋ ਜਾ ਕੇ ਕੋਈ ਵੀ ਨਹੀਂ ਹੈਗਾ ਇੱਥੇ ਮੈਂ ਇੱਕ ਮਿੰਟ ਯਾਰ ਪਟੋ ਦੀ ਗੱਲ ਕੀਤੀ ਸੀ ਉਸ ਤੋਂ ਬਾਅਦ ਜੀ ਵੀ ਸਾਹਿਬ ਕਹਿੰਦੇ ਕਿ ਬੰਦੇ ਖੜੇ ਗਏ ਯਾਰ ਦੇਖੋ ਮੈਂ ਇਹ ਕੋਈ ਗੱਲ ਕੀਤੀ ਜੋ ਮੈਂ ਤੁਸੀਂ ਦੇਖਿਆ ਤੁਸੀਂ ਮੈਨੂੰ ਬਜਾਏ ਸਵਾਲ ਕਰਨ ਦੇ ਮੈਂ ਵੀ ਤੁਹਾਨੂੰ ਸਵਾਲ ਕਰ ਸਕਦਾ ਮੇਰੇ ਕੋਲ ਵੀ ਰਾਈਟ ਹੈ ਆਪਾਂ ਕੀ ਦੇਖਿਆ ਉੱਥੇ ਦੱਸੋ ਆਪਾਂ ਇੱਕ ਗੱਲ ਨੂੰ ਇੱਕ ਅਨ੍ਹੀ ਸੈਂਸੇਸ਼ਨਲਾਈਜ਼ ਕਰਨ ਦਾ ਕੋਈ ਮਕਸਦ ਨਹੀਂ ਹੈ ਇਹ ਜਿਹੜੇ ਇਨਵੈਸਟੀਗੇਸ਼ਨ ਆਪਾਂ ਦੇਖ ਰਹੇ ਹਾਂ ਬਹੁਤ ਤੇਜ਼ ਸੀ ਨਾ ਸਰ ਆਵਾਜ਼ ਬਹੁਤ ਹੈ ਨਾ ਆਵਾਜ਼ ਕਿ ਕਿਸੇ ਦਿਨ ਗੂੰਜ ਰੰਦਾ ਤੁਸੀਂ રોજ ਸੁਣਦੇ ਨਹੀਂ ਆਵਾਜ਼ ਜਗਾ ਪਾ ਰਹੇ ਸਾਰੇ ਯਾਰ 1 ਮਿੰਟ ਯਾਰ ਉਸੇ ਮੈਨੂੰ ਇੱਕ ਆਪ ਦੱਸ ਦੋ ਸਾਰੇ ਕੇਸ ਲੇਕੇ ਰੋਗ ਹੋਏ ਜੇ ਕੋਈ ਗ੍ਰੇਨੇਡ ਅਟੈਕ ਹੋਏ ਤਾਂ ਇੰਪੈਕਟ ਇਹੀ ਹੋਏਗਾ ਜੋ ਤੁਸੀਂ ਦੇਖਿਆ ਨਾਲ ਕੰਦ ਹੈ ਕੰਦ ਦੇ ਉੱਤੇ ਕੋਈ ਸਪਲਿੰਟਰ ਤਾਂ ਲੱਗੇ ਨਾ ਕਿਸੇ ਚੀਜ਼ ਦਾ ਆਪਾਂ ਉਹਨੂੰ ਫੇਰ ਵੀ ਵੈਰੀਫਾਈ ਕਰ ਰਹੇ ਹਾਂ ਵੀ ਆਰ ਨਾਟ ਦੇਖੋ ਮੈਂ ਇੱਕ ਗੱਲ ਫੇਰ ਦੁਹਰਾ ਰਿਹਾ ਕਿ ਜਿਹੜਾ ਫਵਾ ਫਲਾਉਣੀ ਇਸ ਦੀ ਵਾਸ ਥਿੰਗ ਫਾਰ ਦਿਸ ਸੋਸਾਇਟੀ ਸਰ ਕੈਮਰੇ ਚੈੱਕ ਕੀਤੇ ਜਾਣਗੇ ਜੀ ਪੂਰੇ ਯਾਰ ਸਾਰੀ ਗੱਲ ਹੀ ਦੇਖ ਰਿਹਾ ਉਹ ਲੜਕਾ ਕਹਿੰਦਾ ਸਭ ਤੋਂ ਪਹਿਲਾਂ ਮੈਂ ਹੀ ਆਇਆ ਉੱਥੇ ਉਹ ਆਪਣੀ ਵਹੀਕਲ ਚੈਕਿੰਗ ਸਟਰੋਂਗਲੀ ਕਰ ਰਹੇ ਆ ਅਸੀਂ ਰਾਤ ਨੂੰ ਹਰ ਹਰ ਰੋਜ਼ ਸਾਰੇ ਨਾਕੇ ਲੱਗੇ ਹੋਏ ਵੈਸੇ ਹੀ ਰੁਟੀਨ ਚ ਇਹ ਵੀ ਨਾਕਾ ਲੱਗਿਆ ਉਹਨੇ ਆ ਕੇ ਇਨਸਪੈਕਟ ਕੀਤਾ ਆਪਣੇ ਸੀਰੀਅਸ ਨੂੰ ਦੱਸਤਾ ਮੈਂ ਕਿਉਂਕਿ ਤੁਹਾਡੇ ਲੋਕਾਂ ਵੱਲੋਂ ਬਹੁਤ ਜ਼ਿਆਦਾ ਇਹਨੂੰ ਮੀਡੀਆ ਦੇ ਉੱਤੇ ਛਾਲਿਆ ਗਿਆ ਮੈਂ ਵੀ ਆ ਗਿਆ ਹਾਂ ਜੀ ਆਪਾਂ ਸਾਰੇ ਇਕੱਠੇ ਖੜੇ ਹੋ ਕੇ ਦੇਖ ਰਹੇ ਸੀ ਮੈਂ ਐਸਐਸਓ ਨੂੰ ਬੁਲਾਜਾਂਗਾ ਅਗਰ ਕੋਈ ਗੱਲ ਹੈ ਕਿ ਯਾਰ ਮੈਨੂੰ ਨਹੀਂ ਪਤਾ ਕੌਣ ਐਸਐਸਓ ਸੀ ਮੈਨੂੰ ਨਹੀਂ ਕੋਈ ਪਤਾ ਚਾਉਣਾ ਮਕੀਨ ਦਾ ਮੈਂ ਤਾਂ ਆਪਣੀ ਗੱਲ ਕਰ ਰਿਹਾ ਤੇ ਤੁਹਾਡੀ ਗੱਲ ਕਰ ਰਿਹਾ ਜੋ ਸਪੌਟ ਦੀ ਗੱਲ ਕਰ ਰਿਹਾ ਕੌਣ ਬੰਦਾ ਤੀਜਾ ਵੀ ਵਾਹ ਫਲਾਜੇ ਜਿਹੜਾ ਇਨਵੈਸਟੀਗੇਸ਼ਨ ਹੈ ਲੋਕਲ ਪੁਲਿਸ ਕਰ ਰਹੀ ਹੈ ਮੈਂ ਉਹਦਾ ਹੈਡ ਹਾਂ ਸਿੰਪਲ ਗੱਲ ਹੈ ਆਪਾਂ ਨੂੰ ਤਾਂ ਮੈਂ ਬੰਦਾ ਇਨਵੈਸਟੀਗੇਸ਼ਨ ਕਰਨ ਵਾਸਤੇ ਸਭ ਤੋਂ ਸੋਟ ਟਾਈਮ ਦੇਓ ਅਫਾ ਤੁਹਾਡੇ ਸਾਹਮਣੇ ਸਾਰੀ ਇਨਸਪੈਕਸ਼ਨ ਕੀਤੀ ਆਪਣੇ ਮੁਲਾਜ਼ਮਾਂ ਨੂੰ ਪੁੱਛਿਆ ਕੋਈ ਲੁਕੋ ਕੇ ਇਹ ਗੱਲ ਕੀਤੀ ਨਹੀਂ ਕੋਰਕੀ ਤਮਾਕੀ ਦੀ ਬਾਤ ਧੱਗੇ ਇਹ ਦੂਰ ਦੂਰ ਵਾਲੀ ਕੋਈ ਗੱਲ ਨਹੀਂ ਕੀਤੀ ਪਸ਼ੰਬਰ ਨੇ ਮੈਨੂੰ ਦੱਸਿਆ ਵੀ ਸਰ ਮੈਨੂੰ ਇੱਥੇ ਲੱਗਿਆ ਵੀ ਕੋਈ ਚੀਜ਼ 1 ਕਿਲੋਮੀਟਰ ਤੋਂ ਮੇਰਾ ਘਰ ਹੀ ਤਮਾਕੀ ਬਾਤ ਸੁਣੀ ਮੈਂ ਤਾਂ ਤੇ ਪੁੱਛਿਆ ਮੈਂ ਮਨ ਲਈ ਕੋ ਡੀਲ ਮੈਂ ਕੋਈ ਨਹੀਂ ਥੋੜਾ ਕਰ ਰਿਹਾ ਮੈਂ ਤਾਂ ਹੀ ਕੱਲ ਤੁਹਾਨੂੰ ਸੁਝਾ ਰਿਹਾ ਕਿ ਰੋਜ਼ ਤੁਸੀਂ ਕਿੰਨੇ ਤੁਮਾ ਕੈਨੀ ਵਾਈਸ ਹੁੰਦੇ ਹੋ ਤੇ ਮੈਰਿਜ ਪੈਲੇਸ ਵੀ ਸੁਣਦੇ ਹੋ ਠੀਕ ਹੈ ਸਰ ਉਹ ਵੀ ਤਾਂ ਤੁਸੀਂ ਉਦੋਂ ਵੀ ਤਾਂ ਕੋਲ ਹੀ ਰਹਿੰਦੇ ਹੋ ਜੇ ਤੁਸੀਂ ਮੇਰੇ ਨਾਲ ਸਹਿਮਤ ਹੋ ਤਾਂ ਮੈਂ ਆਈਐਨ ਟੈਕ ਠੀਕ ਹੈ ਸਰ ਆਪਾਂ ਇਹਨੂੰ ਸੈਂਟਰ ਕਰ ਸਕਦੇ ਹਾਂ